ਇੱਕ ਮਿੰਟ ਵੇਟ ਕਰਿਓ, ਜਿਹੜੀ ਆ ਮੈਂ ਕਹਾਣੀ ਥੋੜ੍ਹੀ ਜਿਹੀ ਇੱਕ ਦੋ ਕੁ ਮਿੰਟਾਂ ਦੀ ਹੋਊਗੀ, ਉਹਨੂੰ ਧਿਆਨ ਨਾਲ ਸੁਣਿਓ ਅਤੇ ਉਸ ਚੀਜ਼ 'ਚੋਂ ਇੱਕ ਨਿਚੋੜ ਕੱਢਣ ਦੀ ਕੋਸ਼ਿਸ਼ ਕਰਿਓ। ਇੱਕ ਨਾ ਜੰਗਲ 'ਚ ਜਾਨਵਰ ਸਕੂਲ ਮਤਲਬ ਲਿਆਉਣ ਦੀ ਕੋਸ਼ਿਸ਼ ਕਰਦੇ ਆ, ਵੀ ਸਕੂਲ ਬਣਾਉਣ ਦੀ ਕੋਸ਼ਿਸ਼ ਕਰਦੇ ਆਪਾਂ ਕਹਿ ਸਕਦੇ ਹਾਂ। ਉਹਦੇ 'ਚ ਬਹੁਤ ਸਾਰੇ ਵਿਦਿਆਰਥੀ ਹੁੰਦੇ, ਜਿਵੇਂ ਕੁ ਕੁੱਤਾ ਹੋ ਗਿਆ, ਬਿੱਲੀ, ਹੋਰ ਕੋਈ ਈਲ ਹੋ ਗਿਆ, ਮੱਛੀ ਹੋ ਗਈ, ਜਾਂ ਹੋਰ ਖਰਗੋਸ਼ ਹੋ ਗਿਆ, ਇੱਦਾਂ ਦੇ ਕੱਛੂ ਕੁੰਮਾ ਹੋ ਗਿਆ, ਚੂਹਾ ਹੋ ਗਿਆ, ਗਲਹਿਰੀ ਹੋ ਗਈ, ਇੱਦਾਂ ਦੇ ਮਤਲਬ ਵਿਦਿਆਰਥੀ ਸੀ, ਹੈ ਨਾ। ਉਹ ਜਦੋਂ ਆਪਣਾ ਸਕੂਲ ਸਟਾਰਟ ਕਰਦੇ, ਉਹਦੇ 'ਚ ਜਿਹੜਾ ਬੋਰਡ ਹੁੰਦਾ ਸਕੂਲ ਦਾ, ਉਹ ਕਹਿੰਦਾ ਵੀ ਇਹਦੇ 'ਚ ਹੈ ਨਾ ਉੱਡਣ ਦੀ, ਤੈਰਨ ਦੀ, ਦਰੱਖਤ 'ਤੇ ਚੜ੍ਹਨ ਦੀ, ਖੋਦਣ ਦੀ, ਜ਼ਮੀਨ 'ਚ ਖੱਡ ਖੋਦਣ ਦੀ, ਵੀ ਇੱਦਾਂ ਦੀਆਂ ਪ੍ਰਕਿਰਿਆਵਾਂ ਸ਼ਾਮਿਲ ਹੋਣਗੀਆਂ, ਹੈ ਨਾ। ਅਤੇ ਸਾਰਿਆਂ ਜਾਨਵਰਾਂ ਦੇ ਹਰੇਕ ਪ੍ਰਕਿਰਿਆਵਾਂ 'ਚ, ਹਰੇਕ ਪਾਰਟ, ਹਰੇਕ ਕੰਪੀਟੀਸ਼ਨ 'ਚ ਪਾਰਟੀਸਪੇਟ ਕਰਨਾ ਸੀ। ਜਿਵੇਂ ਪੰਛੀ ਸੀ, ਉਹ ਮਤਲਬ ਉੱਡਣ 'ਤੇ ਤਾਂ ਪਹਿਲੇ ਨੰਬਰ 'ਤੇ ਆਇਆ, ਪਰ ਖੱ ਖੱਡ ਪੁੱਟਣ 'ਤੇ ਉਹ ਆਪਦੀ ਖੰਭ ਜਾਂ ਆਪਦੀ ਚੋਂਚ ਨੂੰ ਤੋੜਦਾ ਹੀ ਰਹਿ ਗਿਆ। ਅਤੇ ਜਿਹੜਾ ਤੈਰਨ ਦਾ ਅਤੇ ਜਿਹੜਾ ਆਪਾਂ ਕਹਿ ਸਕਦੇ ਦਰੱਖਤ 'ਤੇ ਚੜ੍ਹਨ ਦਾ, ਉਹ ਤੋਂ ਉਹ ਤੋਂ ਨਾਕਾਮਯਾਬ ਹੀ ਹੋਇਆ। ਅਤੇ ਇਹ ਸਾਰਾ ਜਦੋਂ ਕੀਤਾ ਉਹਨੇ, ਇਹ ਸਾਰੇ ਪਿੱਛੇ ਨਾਕਾਮਯਾਬ ਹੋ ਗਿਆ ਅਤੇ ਉਹ ਬਾਅਦ ਮੇ ਉੱਡਣ ਤੋਂ ਵੀ ਰਹਿ ਗਿਆ। ਦੂਸਰੇ ਪਾਸੇ ਜਿਹੜਾ ਗਲਹਿਰੀ ਸੀ, ਉਹ ਦਰੱਖਤ 'ਤੇ ਚੜ੍ਹਨ 'ਤੇ ਤਾਂ ਪਹਿਲੇ ਨੰਬਰ 'ਤੇ ਆਈ, ਪਰ ਉਹ ਖੁੱਡ ਪੱਟਣ 'ਤੇ ਉਹਦੇ ਨਾਖੂਨ ਟੁੱਟ ਗਏ, ਉੱਡ ਤਾਂ ਉਹ ਸਕਦੀ ਨਹੀਂ ਸੀ ਇਹ ਤਾਂ ਕੋਈ। ਪਰ ਫਿਰ ਉਹ ਇੱਦਾਂ ਸਾਰੇ ਚੀਜ਼ 'ਤੇ ਥੱਕ ਗਈ, ਤਾਂ ਫਿਰ ਉਹ ਦਰੱਖਤ 'ਤੇ ਚੜ੍ਹਨੋਂ ਵੀ ਰਹਿ ਗਈ, ਕਿਉਂਕਿ ਜ਼ਖਮੀ ਹੋ ਚੁੱਕੀ ਸੀ। ਅਤੇ ਜਿਹੜੀ ਮੱਛੀ ਸੀ, ਉਹ ਮਤਲਬ ਤੈਰਨ 'ਤੇ ਤਾਂ ਪਹਿਲੇ ਨੰਬਰ 'ਤੇ ਆਈ, ਪਰ ਦਰੱਖਤ 'ਤੇ ਚੜ੍ਹਨਾ, ਮਤਲਬ ਪਾਣੀ 'ਚੋਂ ਨਿਕਲਣਾ ਤਾਂ ਉਹਦੇ ਲਈ ਅਸੰਭਵ ਹੀ ਸੀ, ਨਾ ਦਰੱਖਤ 'ਤੇ ਚੜ੍ਹ ਸਕਦੀ ਸੀ, ਨਾ ਉੱਡ ਸਕਦੀ ਸੀ ਨਾ। ਅਤੇ ਜਿਹੜਾ ਬਿੱਲ ਖੋਦਣ 'ਤੇ ਜਿਹੜਾ ਖਰਗੋਸ਼ ਸੀ, ਉਹ ਪਹਿਲੇ ਨੰਬਰ 'ਤੇ ਆਇਆ, ਪਰ ਉਹਦੇ ਲਈ ਦਰੱਖਤ 'ਤੇ ਚੜ੍ਹਨਾ, ਉੱਡਣਾ ਜਾਂ ਦੌ ਮਤਲਬ ਉਹ ਕਰਨਾ, ਤੈਰਨਾ ਉਹ ਔਖਾ ਸੀ। ਅਤੇ ਇਹ ਸਾਰੀਆਂ ਪ੍ਰਕਿਰਿਆਵਾਂ ਕਰਨ ਤੋਂ ਬਾਅਦ 'ਚ ਉਹ ਥੱਕ ਗਿਆ ਅਤੇ ਉਹ ਬਿੱਲ ਖੋਦਣ ਤੋਂ ਵੀ ਅਸਫਲ ਹੋ ਗਿਆ। ਅਖੀਰ 'ਚ ਜਿਹੜੀ ਗੱਲ ਸਮਝਣ ਵਾਲੀ ਹੈ, ਜਿਹੜੀ ਗੱਲ ਆਪਾਂ ਆਪਦੇ ਦਿਮਾਗ 'ਚ ਪਾ ਸਕਦੇ ਹਾਂ, ਵੀ ਕੁਦਰਤ ਦਾ ਜਿਹੜਾ ਬਣਾਇਆ ਇਨਸਾਨ ਆ, ਕੁਦਰਤ ਦੀ ਬਣਾਈ ਚੀਜ਼ ਆ, ਕੁਦਰਤ ਨੇ ਜੋ ਵੀ ਰਚਿਆ, ਉਹ ਕਦੇ ਗਲਤ ਨਹੀਂ ਹੋ ਸਕਦਾ। ਹਰ ਇੱਕ ਬੰਦੇ ਨੂੰ, ਭਾਵੇਂ ਉਹ ਅੰਨ੍ਹਾ, ਭਾਵੇਂ ਉਹ ਦਿਸਦਾ ਨਹੀਂ ਉਹਨੂੰ, ਭਾਵੇਂ ਉਹ ਤੁਰ ਨਹੀਂ ਸਕਦਾ, ਭਾਵੇਂ ਉਹ ਲੰਗੜਾ, ਕੁਛ ਵੀ ਆ, ਮਤਲਬ ਕੋਈ ਵੀ ਪ੍ਰੋਬਲਮ, ਪਰ ਹਰੇਕ ਬੰਦੇ 'ਚ ਕੋਈ ਨਾ ਕੋਈ ਗੁਣ ਹੁੰਦਾ। ਜੇ ਤੁਸੀਂ ਆਪਣੇ ਗੁਣ ਨੂੰ ਨਨਕਾਰ ਕੇ, ਆਪਣੇ ਗੁਣ ਨੂੰ ਅਣਦੇਖਿਆ ਕਰਕੇ ਦੂਸਰੇ ਦੇ ਗੁਣ ਨੂੰ ਪਾਉਣ ਦੀ ਕੋਸ਼ਿਸ਼ ਕਰਦੇ ਨਾ, ਹੋ ਸਕਦਾ ਤੁਸੀਂ ਕਾਮਯਾਬ ਹੋ ਜਾਓ, ਪਰ ਕਿਤੇ ਨਾ ਕਿਤੇ ਤੁਸੀਂ ਆਪਣੇ ਗੁਣ ਤੋਂ ਵੀ ਹੱਥ ਧੋ ਬੈਠਦੇ ਹੋ। ਸੋ ਦੁਨੀਆ ਜਿਹੜਾ ਬਣਾਈ ਆ ਰੱਬ ਨੇ, ਰੱਬ ਗਲਤ ਨਹੀਂ ਨਾ ਹੋ ਸਕਦਾ। ਤੁਹਾਡੇ ਹਰੇਕ ਬੰਦੇ 'ਚ ਕੋਈ ਨਾ ਕੋਈ ਗੁਣ ਹੈਗਾ। ਜੇ ਆਪਣੇ ਗੁਣ ਨੂੰ ਲੈ ਕੇ ਹੀ ਪੈਸ਼ਨ 'ਤੇ ਤੁਸੀਂ ਤੁਰੋ ਤਾਂ ਤੁਸੀਂ ਕੀ ਨਹੀਂ ਕਰ ਸਕਦੇ। ਜੋ ਤੁਹਾਡੇ 'ਚ ਪੈਸ਼ਨ ਹੈਗਾ, ਉਸ 'ਤੇ ਕਰੋ ਅਤੇ ਰੱਬ ਦੀ ਕਿਰਪਾ ਨਾਲ ਤੁਸੀਂ ਹਮ ਸਕਸੈਸ ਦੇ ਰਾਹ 'ਤੇ ਜਾਓਗੇ ਹੀ ਜਾਓਗੇ, ਸਕਸੈਸਫੁਲ ਹੋਵੋਗੇ ਹੀ ਹੋਵੋਗੇ।